ਸਾਨੂੰ ਮੈਸੇਜ ਮਿਲਿਆ ਸੀ ਵੀ ਇੱਕ ਬੰਦੇ ਨੇ ਇੱਦਾਂ ਆਪਣੇ ਰਿਵਾਲਵਰ ਨਾਲ ਸੁਸਾਈਡ ਕਰ ਲਈ ਹੈ ਬੈਂਕ 'ਚ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਅਜੇ ਤੱਕ ਇਹ ਪਤਾ ਲੱਗਾ ਇਹਦਾ ਨਾਮ ਮ੍ਰਿਤਕ ਦਾ ਰਾਜਵੀਰ ਹੈ। ਇਹ ਪਿੱਛੋਂ ਮੋਗੇ ਨੂੰ ਬਿਲੋਂਗ ਕਰਦਾ ਹੈ ਤੇ ਇੱਥੇ ਕਿਤੇ ਅੱਸੀ ਸੈਕਟਰ ਦੇ ਵਿੱਚ ਵੀ ਕਿਰਾਏ ਤੇ ਰਹਿੰਦਾ ਹੈ। ਬਾਕੀ ਇਹਦੇ ਵਾਰਸਾਂ ਨੂੰ ਇੰਟੀਮੇਸ਼ਨ ਦੇਤੀ ਹੈ।
ਇਹ ਇੱਥੇ ਕੀ ਕੰਮ ਕਰਨਾ ਆਇਆ ਸੀ ਬੈਂਕ ਦੇ?
ਇੱਥੇ ਪ੍ਰਾਈਵੇਟ ਬਿਜ਼ਨਸ ਕਰਦਾ ਸੀ, ਕਰ ਨਹੀਂ ਸੀ ਆਲਰੇਡੀ ਰਹਿੰਦਾ ਸੀ ਆਪਣੀ ਫੈਮਿਲੀ ਨਾਲ ਵੀ ਇੱਥੇ।
ਓਕੇ।
ਹਾਂਜੀ,
ਨਹੀਂ, ਇੱਥੇ ਬੈਂਕ ਕੀ ਕਰਨਾ ਹੈ?
ਘਟਨਾ ਹੋਈ ਕੀ ਹੈ ਜੀ ਅੰਦਰ?
ਬੈਂਕ ਕੀ ਕਰਨਾ ਹੈ?
ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਚੱਲ ਰਿਹਾ। ਅਸੀਂ ਬੈਂਕ ਨੂੰ ਵੀ ਪੁੱਛ ਰਹੇ ਹਾਂ ਵੀ ਇਹਦੇ ਕੋਈ ਨਾਮ ਦੇ ਅਕਾਊਂਟ ਆ, ਦੱਸੋ ਕੀ ਲੈਣ ਆਇਆ। ਇਹ ਪਾਰਟ ਆਫ ਇਨਵੈਸਟੀਗੇਸ਼ਨ।
ਕੋਈ ਬੈਂਕਾਂ ਦੇ ਵਿੱਚ
ਸਤਨਾਮ ਸਤਨਾਮ
ਸਰ, ਬੈਂਕ ਦੀ ਲੋਨ ਬ੍ਰਾਂਚ ਵੀ
ਕੋਈ ਬੈਂਕ ਦੀ
ਜੀ, ਘਟਨਾ ਕੀ ਹੋਈ ਹੈ ਅੰਦਰ?
ਗਾਇਬ ਹੈ।
ਇਨਵੋਲਵਮੈਂਟ ਹੈਗੀ ਹੈ ਕੋਈ?
ਅੰਦਰ ਘਟਨਾ ਕੀ ਹੋਈ ਹੈ?
ਘਟਨਾ ਤਾਂ ਵੇਖੋ ਇਹੀ ਹੈ ਜੋ ਦੇਖਿਆ ਵੀ ਇਹਨਾਂ ਨੇ ਆਪਣਾ ਆਪਣੇ ਹੀ ਰਿਵਾਲਵਰ ਦੇ ਨਾਲ ਆਪਣੇ ਪੁੜਪੁੜੀ ਦੇ ਵਿੱਚ ਲਾ ਕੇ ਉਹਦਾ ਸੁਸਾਈਡ ਕਰ ਲਿਆ ਬਾਥਰੂਮ ਦੇ ਵਿੱਚ।
ਬਾਥਰੂਮ 'ਚ?
ਬਾਤ
ਇਹ ਜਿਹੜਾ
ਹਾਂਜੀ, ਬਾਥਰੂਮ ਦੇ ਵਿੱਚ।
ਲਾਇਸੈਂਸੀ ਸੀ ਦਾ ਪਿਸਟਲ ਆਪਦਾ ਸੀ?
ਕੋਈ ਬੈਂਕ ਦੇ ਅਧਿਕਾਰੀ ਦਾ ਵੀ ਕੋਈ ਸਾਹਮਣੇ ਆ ਰਿਹਾ ਕੁਛ?
ਇਹ ਵੇਖੋ ਵੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੋ ਕੁਝ ਵੀ ਆਏਗਾ ਉਸੇ ਤਰ੍ਹਾਂ ਹੀ ਕਾਰਵਾਈ ਕੀਤੀ।
ਮਤਲਬ ਪਿਸਟਲ ਦੀ ਜਾਂਚ ਕਰਨਾ ਵੀ ਜਿਹਦਾ ਆਪਦਾ ਹੈ।
ਹਾਂ, ਪਿਸਟਲ ਦੀ ਵੀ ਜਾਂਚ ਕੀਤੀ ਜਾਏਗੀ, ਉਹਦਾ ਲਾਇਸੈਂਸ ਵੀ ਚੈੱਕ ਕੀਤਾ ਜਾਏਗਾ, ਸਾਰਾ ਕੀਤਾ ਜਾਏਗਾ।
ਹੂੰ।
ਤੇ ਵੈਸੇ ਬੈਂਕ ਦੇ ਵਿੱਚ ਅਸਲਾ ਲਿਜਾਣਾ ਅਲਾਊਡ ਹੈ ਜੀ?
ਦੇਖੋ ਇਹਦੇ ਬਾਰੇ ਫਿਕਸਿੰਗ ਇਹਨਾਂ ਕੀਤੀ ਹੈ ਕਿ ਨਹੀਂ ਕੀਤੀ, ਉਹ ਅਸੀਂ ਇਹਦੀ ਪਾਰਟ ਆਫ ਇਨਵੈਸਟੀਗੇਸ਼ਨ।
ਸਰ, ਜੇ ਸੁਸਾਈਡ ਹੋਈ ਹੈ ਤਾਂ ਬੈਂਕ ਅਧਿਕਾਰੀ ਦੋਨੋਂ ਬ੍ਰਾਂਚਾਂ ਬੰਦ ਕਰਕੇ ਕਿਉਂ ਗਾਇਬ ਹੋ ਗਏ ਸਰ?
ਨਹੀਂ ਨਹੀਂ, ਬੈਂਕ ਵਾਲੇ ਉੱਥੇ ਜੀ, ਅਸੀਂ ਉੱਥੋਂ ਹੀ ਆ ਰਹੇ ਹਾਂ।
ਇਹ ਥੱਲੇ ਵਾਲੀ ਬੈਂਕ
ਦੋਨੋਂ ਬ੍ਰਾਂਚਾਂ ਨੀਚੇ ਵੀ ਬੰਦ ਹੈ, ਉੱਪਰ ਵੀ ਕਹਿੰਦੇ।
ਅੱਛਾ, ਪਤਾ ਨਹੀਂ ਕਿਉਂ ਪਰ ਉੱਪਰ ਬੈਂਕ ਵਾਲੇ ਸਾਡੇ ਨਾਲ ਹੀ ਰਹੇ।
ਓਕੇ।
ਹਾਂਜੀ,
ਬੇਸਿਕਲੀ ਇਹ ਵੀ ਪਤਾ ਲੱਗਾ ਜੀ ਉੱਪਰ ਬੈਂਕ ਨਹੀਂ, ਕੋਈ ਲੋਨ ਡਿਪਾਰਟਮੈਂਟ ਸੀਗਾ ਜਿੱਥੇ ਇਹ ਹੋਇਆ।
ਤੇ ਫੈਮਿਲੀ ਨੂੰ ਇਨਫੋਰਮ ਕਰਤਾ ਜੀ?
ਉਹ ਵੀ ਸਾਰਾ ਅਸੀਂ ਕਰ ਰਹੇ ਹਾਂ ਵੀ ਇਹਦਾ ਅਕਾਊਂਟ ਆ ਤਾਂ ਦਿਖਾਓ, ਜੇ ਲੋਨ ਆ ਤਾਂ ਉਹ ਪਤਾ ਲੱਗੇ ਕੀ ਹੈ ਸਾਰਾ ਕੁਛ।
ਤੇ ਇਹ ਸਰ ਜੇ ਇਕੱਲਾ ਰਹਿੰਦਾ ਸੀ, ਫੈਮਿਲੀ ਨਾਲ ਸੀ ਜਾਂ ਕੌਣ ਹੈ ਜੀ?
ਇਹਦੇ ਇੰਟੀਮੇਸ਼ਨ ਦਿੱਤੀ ਹੈ ਫੈਮਿਲੀ ਨੂੰ, ਉਹੀ ਦੱਸਣਗੇ, ਇਕੱਲਾ ਦਿੰਦਾ ਨਹੀਂ।
ਮਤਲਬ ਇੱਥੇ ਹਲੇ ਕੋਈ ਨਹੀਂ ਹੈ?
ਆ- ਆਏ ਆ ਜੀ ਹਲੇ ਕੋਈ ਫੈਮਿਲੀ ਵਾਲੇ?
ਹਾਂ, ਅਜੇ ਇਹਦੇ ਇੱਕ ਦੋ ਜਾਣਕਾਰ ਆਏ ਸੀ ਜਿਨ੍ਹਾਂ ਨੇ ਦੱਸਿਆ ਵੀ ਉਹ- ਉਹਨਾਂ ਦੇ ਮੈਸੇਜ ਲਾ ਦਿੱਤਾ।
ਤੇ ਪੁਆਇੰਟ ਪੁਆਇੰਟ
ਮਤਲਬ ਫੈਮਿਲੀ ਵਾਲੀ ਹੈ ਕਿ?
ਹਾਂ, ਫ- ਇੱਥੇ ਫੈਮਿਲੀ ਨਹੀਂ ਆਈ।
ਜ਼ੀਰੋ ਤੇ ਗੋਲੀ, ਪੁਆਇੰਟ ਜ਼ੀਰੋ ਤੇ ਗੋਲੀ ਮਾਰੀ ਗਈ ਹੈ ਜੀ।
ਹਾਂਜੀ ਹਾਂਜੀ, ਸਾਨੂੰ ਮੈਸੇਜ ਮਿਲਿਆ ਸੀ ਵੀ ਇੱਕ ਬੰਦੇ ਨੇ ਇੱਦਾਂ ਆਪਣੇ ਰਿਵਾਲਵਰ ਨਾਲ ਸੁਸਾਈਡ ਕਰ ਲਈ ਹੈ ਬੈਂਕ 'ਚ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ।
ਠੀਕ ਹੈ, ਠੀਕ ਹੈ।
ਅਜੇ ਤੱਕ ਇਹ ਪਤਾ ਲੱਗਾ ਇਹਦਾ ਨਾਮ ਮ੍ਰਿਤਕ ਦਾ ਰਾਜਵੀਰ ਹੈ। ਇਹ ਪਿੱਛੋਂ ਮੋਗੇ ਨੂੰ ਬਿਲੋਂਗ ਕਰਦਾ ਹੈ ਤੇ ਇੱਥੇ ਕਿਤੇ ਅੱਸੀ ਸੈਕਟਰ ਦੇ ਵਿੱਚ ਵੀ ਕਿਰਾਏ ਤੇ ਰਹਿੰਦਾ ਹੈ। ਬਾਕੀ ਇਹਦੇ ਵਾਰਸਾਂ ਨੂੰ ਇੰਟੀਮੇਸ਼ਨ ਦੇਤੀ ਹੈ।
ਇਹ ਇੱਥੇ ਕੀ ਕੰਮ ਕਰਨਾ ਆਇਆ ਸੀ ਬੈਂਕ ਦੇ?
ਇੱਥੇ ਪ੍ਰਾਈਵੇਟ ਬਿਜ਼ਨਸ ਕਰਦਾ ਸੀ, ਕਰ ਨਹੀਂ ਸੀ ਆਲਰੇਡੀ ਰਹਿੰਦਾ ਸੀ ਆਪਣੀ ਫੈਮਿਲੀ ਨਾਲ ਵੀ ਇੱਥੇ।
ਓਕੇ।
ਹਾਂਜੀ,
ਨਹੀਂ, ਇੱਥੇ ਬੈਂਕ ਕੀ ਕਰਨਾ ਹੈ?
ਘਟਨਾ ਹੋਈ ਕੀ ਹੈ ਜੀ ਅੰਦਰ?
ਬੈਂਕ ਕੀ ਕਰਨਾ ਹੈ?
ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਚੱਲ ਰਿਹਾ। ਅਸੀਂ ਬੈਂਕ ਨੂੰ ਵੀ ਪੁੱਛ ਰਹੇ ਹਾਂ ਵੀ ਇਹਦੇ ਕੋਈ ਨਾਮ ਦੇ ਅਕਾਊਂਟ ਆ, ਦੱਸੋ ਕੀ ਲੈਣ ਆਇਆ। ਇਹ ਪਾਰਟ ਆਫ ਇਨਵੈਸਟੀਗੇਸ਼ਨ।
ਕੋਈ ਬੈਂਕਾਂ ਦੇ ਵਿੱਚ
ਸਤਨਾਮ ਸਤਨਾਮ
ਸਰ, ਬੈਂਕ ਦੀ ਲੋਨ ਬ੍ਰਾਂਚ ਵੀ
ਕੋਈ ਬੈਂਕ ਦੀ
ਜੀ, ਘਟਨਾ ਕੀ ਹੋਈ ਹੈ ਅੰਦਰ?
ਗਾਇਬ ਹੈ।
ਇਨਵੋਲਵਮੈਂਟ ਹੈਗੀ ਹੈ ਕੋਈ?
ਅੰਦਰ ਘਟਨਾ ਕੀ ਹੋਈ ਹੈ?
ਘਟਨਾ ਤਾਂ ਵੇਖੋ ਇਹੀ ਹੈ ਜੋ ਦੇਖਿਆ ਵੀ ਇਹਨਾਂ ਨੇ ਆਪਣਾ ਆਪਣੇ ਹੀ ਰਿਵਾਲਵਰ ਦੇ ਨਾਲ ਆਪਣੇ ਪੁੜਪੁੜੀ ਦੇ ਵਿੱਚ ਲਾ ਕੇ ਉਹਦਾ ਸੁਸਾਈਡ ਕਰ ਲਿਆ ਬਾਥਰੂਮ ਦੇ ਵਿੱਚ।
ਬਾਥਰੂਮ 'ਚ?
ਬਾਤ
ਇਹ ਜਿਹੜਾ
ਹਾਂਜੀ, ਬਾਥਰੂਮ ਦੇ ਵਿੱਚ।
ਲਾਇਸੈਂਸੀ ਸੀ ਦਾ ਪਿਸਟਲ ਆਪਦਾ ਸੀ?
ਕੋਈ ਬੈਂਕ ਦੇ ਅਧਿਕਾਰੀ ਦਾ ਵੀ ਕੋਈ ਸਾਹਮਣੇ ਆ ਰਿਹਾ ਕੁਛ?
ਇਹ ਵੇਖੋ ਵੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੋ ਕੁਝ ਵੀ ਆਏਗਾ ਉਸੇ ਤਰ੍ਹਾਂ ਹੀ ਕਾਰਵਾਈ ਕੀਤੀ।
ਮਤਲਬ ਪਿਸਟਲ ਦੀ ਜਾਂਚ ਕਰਨਾ ਵੀ ਜਿਹਦਾ ਆਪਦਾ ਹੈ।
ਹਾਂ, ਪਿਸਟਲ ਦੀ ਵੀ ਜਾਂਚ ਕੀਤੀ ਜਾਏਗੀ, ਉਹਦਾ ਲਾਇਸੈਂਸ ਵੀ ਚੈੱਕ ਕੀਤਾ ਜਾਏਗਾ, ਸਾਰਾ ਕੀਤਾ ਜਾਏਗਾ।
ਹੂੰ।
ਤੇ ਵੈਸੇ ਬੈਂਕ ਦੇ ਵਿੱਚ ਅਸਲਾ ਲਿਜਾਣਾ ਅਲਾਊਡ ਹੈ ਜੀ?
ਦੇਖੋ ਇਹਦੇ ਬਾਰੇ ਫਿਕਸਿੰਗ ਇਹਨਾਂ ਕੀਤੀ ਹੈ ਕਿ ਨਹੀਂ ਕੀਤੀ, ਉਹ ਅਸੀਂ ਇਹਦੀ ਪਾਰਟ ਆਫ ਇਨਵੈਸਟੀਗੇਸ਼ਨ।
ਸਰ, ਜੇ ਸੁਸਾਈਡ ਹੋਈ ਹੈ ਤਾਂ ਬੈਂਕ ਅਧਿਕਾਰੀ ਦੋਨੋਂ ਬ੍ਰਾਂਚਾਂ ਬੰਦ ਕਰਕੇ ਕਿਉਂ ਗਾਇਬ ਹੋ ਗਏ ਸਰ?
ਨਹੀਂ ਨਹੀਂ, ਬੈਂਕ ਵਾਲੇ ਉੱਥੇ ਜੀ, ਅਸੀਂ ਉੱਥੋਂ ਹੀ ਆ ਰਹੇ
ਇਹ ਥੱਲੇ ਵਾਲੀ
ਦੋਨੋਂ ਬ੍ਰਾਂਚਾਂ ਨੀਚੇ
ਹਾਂ।
ਪਤਾ ਨਹੀਂ ਕਿਉਂ, ਪਰ ਉੱਪਰ ਬੈਂਕ ਵਾਲੇ ਸਾਡੇ ਨਾਲ ਹੀ ਰਹੇ।
ਓਕੇ।
ਹਾਂਜੀ।
ਬੇਸਿਕਲੀ ਇਹ ਵੀ ਪਤਾ ਲੱਗਾ ਜੀ ਉੱਪਰ ਬੈਂਕ ਨਹੀਂ, ਕੋਈ ਲੋਨ ਡਿਪਾਰਟਮੈਂਟ ਸੀਗਾ ਜਿੱਥੇ ਇਹ ਹੋਇਆ।
ਤੇ ਫੈਮਿਲੀ ਨੂੰ ਇਨਫੋਰਮ ਕਰਤਾ ਜੀ?
ਉਹ ਵੀ ਸਾਰਾ ਅਸੀਂ ਕਰ ਰਹੇ ਹਾਂ ਵੀ ਇਹਦਾ ਅਕਾਊਂਟ ਆ ਤਾਂ ਦਿਖਾਓ, ਜੇ ਲੋਨ ਆ ਤਾਂ ਉਹ ਪਤਾ ਲੱਗੇ ਕੀ ਹੈ ਸਾਰਾ ਕੁਝ।
ਤੇ ਇਹ ਸਰ ਇਕੱਲਾ ਰਹਿੰਦਾ ਸੀ, ਫੈਮਿਲੀ ਨਾਲ ਸੀ ਜਾਂ ਕੌਣ ਹੈ ਜੀ?
ਇਹਦੇ ਇੰਟੀਮੇਸ਼ਨ ਦਿੱਤੀ ਹੈ ਫੈਮਿਲੀ ਨੂੰ, ਉਹੀ ਦੱਸਣਗੇ, ਇਕੱਲਾ ਦਿੰਦਾ।
ਉਹ ਤਾਂ ਇੱਥੇ ਹਲੇ ਕੋਈ ਨਹੀਂ ਆਏ।
ਆ- ਆਏ ਆ ਜੀ ਹਲੇ ਕੋਈ ਫੈਮਿਲੀ ਵਾਲੇ?
ਹਾਂ, ਅਜੇ ਇਹਦੇ ਇੱਕ ਦੋ ਜਾਣਕਾਰ ਆਏ ਸੀ ਜਿਨ੍ਹਾਂ ਨੇ ਦੱਸਿਆ ਵੀ ਉਹ- ਉਹਨਾਂ ਦੇ ਮੈਸੇਜ ਲਾ
ਤੇ ਪੁਆਇੰਟ ਪੁਆਇੰਟ
ਉਹ ਤਾਂ ਫੈਮਿਲੀ ਵਾਲੀ ਹੈ ਕਿ।
ਹਾਂ, ਫੈ- ਇੱਥੇ ਫੈਮਿਲੀ ਨਹੀਂ ਆਈ।
ਜ਼ੀਰੋ ਤੇ ਗੋਲੀ ਪੁਆਇੰਟ ਜ਼ੀਰੋ ਤੇ ਗੋਲੀ ਮਾਰੀ ਗਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।